ਘਟਨਾ ਵੀਰ ਜੀ ਕੱਲ 5:30 6 ਵਜੇ ਦੇ ਲਮਸਮ ਹੋਈ ਆ, ਪਰ ਸਾਨੂੰ ਪਤਾ ਲੱਗਿਆ 6 6:30 ਵਜੇ, ਕਿਉਂਕਿ ਉਹ ਮੁੰਡੇ ਦੀ ਉਮਰ 23 24 ਸਾਲ ਸੀਗੀ ਜੀ।
ਤੇ ਮਗਰੋਂ ਗੱਡੀ ਮਾਰੀ ਬਾਈ, ਜਿੱਥੇ ਬਠਿੰਡਾ ਰੋਡ ਤੇ ਨਾ ਆਪਾਂ ਬਰਕੰਦੀ ਨੂੰ ਤੇ ਥਾਂਦੇ ਵਾਲਾ ਚੌਂਕ ਬੰਦਾ ਉਹ ਚੌਂਕ 'ਚ।
ਅੱਜ ਅਸੀਂ ਐਕ*ਸੀਡੈਂਟ ਕਰਨ ਵਾਲਾ ਦੋਸ਼ੀ ਜਿਹੜਾ ਫੜ ਲਿਆ, ਉਹ ਅਰੈਸਟ ਕਰ ਲਿਆ।
ਸਵੇਰ ਦੇ ਸਾਨੂੰ ਕਹਿ ਰਹੇ ਜੀ ਘੰਟੇ ਘੰਟੇ ਤੱਕ ਤੁਹਾਨੂੰ ਅਸੀਂ ਘੰਟੇ 'ਚ ਬੰਦਾ ਲੱਭ ਕੇ ਦੇ ਦਾਂਗੇ, ਘੰਟੇ 'ਚ ਬੰਦਾ ਲੱਭ ਕੇ ਦੇ ਦਾਂਗੇ, ਪਰ ਕੋਈ ਕਾਰਵਾਈ ਨਹੀਂ ਆਈ। ਸਾਨੂੰ ਬਸ ਇਹੀ ਕਹਿ ਛੱਡਦੇ ਵੀ ਹਾਂ ਅਸੀਂ ਲੱਭ ਰਹੇ ਹਾਂ ਬੰਦਾ। ਅਣਪਛਾਤੇ ਲੋਕ ਕਦੇ ਲੱਭਦੇ ਤਾਂ ਹੈ ਨਹੀਂ ਜੀ, ਇਹਨਾਂ ਨੇ ਅਣਪਛਾਤੇ ਲੋਕਾਂ ਦੇ ਪਰਚਾ ਕੱਟ ਰੱਖਿਆ।
ਗੱਡੀ ਨੰਬਰ ਲਿਖਾ ਦੇਣਾ PB 30U 2020 Mercedes ਕਾਰ।
ਇੱਕ ਜੀ ਇਹ ਕਹਿੰਦੇ ਆ ਕਿ ਵੀ ਹੋਰ ਬੰਦੇ ਤੇ ਮਾਮਲਾ ਦਰਜ ਕੀਤਾ ਗਿਆ, ਵੀ ਉਹ ਬੰਦੇ ਤੇ ਨਹੀਂ ਕੀਤਾ ਗਿਆ ਜਿਹਦੀ ਗੱਡੀ ਸੀਗੀ।
ਉਹ ਤਾਂ ਹੁਣ ਜੇ ਇਹਨਾਂ ਨੂੰ ਨਹੀਂ ਤਸੱਲੀ ਤਾਂ ਜੀ ਫਿਰ ਅਸੀਂ ਜਿਹੜਾ ਬਿਆਨ ਲਿਖਾਉਂਦਾ ਉਹਦੇ ਮੁਤਾਬਕ ਅਸੀਂ ਕਾਰਵਾਈ ਕਰ ਰਹੇ ਹਾਂ ਜੀ।
ਜੀ ਕੀ ਨਾਮ ਹੈ ਤੁਹਾਡਾ?
ਬਾਈ ਜੀ ਮੈਂ ਪਾਲ ਸਿੰਘ, ਸਰਪੰਚ ਪਿੰਡ ਕੌਣੀ।
ਕੀ ਘਟਨਾ ਹੋਈ ਹੈ ਰਾਤ ਤੇ ਧਰਨਾ ਜਿਹੜਾ ਲਾਇਆ?
ਬਾਈ ਜੀ ਕੱਲ੍ਹ ਨਾ ਐਕ*ਸੀਡੈਂਟ ਹੋ ਗਿਆ ਜੀ। ਬੇਟਾ ਇੱਥੇ ਬਾਈ ਵਿਚਾਰਾ ਪੱਪੂ ਬੜਾ ਮਿਹਨਤੀ ਬੰਦਾ ਹੈ ਤੇ ਉਹ ਬੇਟਾ ਕੋਈ ਡਾਕੂਮੈਂਟ ਲੈਣ ਵਾਸਤੇ ਉਹ ਲਾ ਕਰਦਾ ਸੀ, BSc agriculture ਕੀਤੀ ਸੀ ਵਿਚਾਰੇ ਨੇ, ਤੇ ਮਗਰੋਂ ਗੱਡੀ ਮਾਰੀ ਬਾਈ, ਜਿੱਥੇ ਬਠਿੰਡਾ ਰੋਡ ਤੇ ਨਾ ਆਪਾਂ ਬਰਕੰਦੀ ਨੂੰ ਤੇ ਥਾਂਦੇ ਵਾਲਾ ਚੌਂਕ ਬੰਦਾ ਉਹ ਚੌਂਕ 'ਚ। ਉਹ ਬੰਦਾ ਕੋਈ ਪਾਰਟੀ ਪੂਰਟੀ ਵਿਆਹ ਤੋਂ ਨਾਲ ਉਹਦੀ ਫੈਮਿਲੀ ਸੀ ਤੇ ਉਹ ਕਿੱਲਾ ਡੇਢ ਕਿੱਲਾ ਤਾਂ ਨਾਲ ਧੂ ਕੇ ਲੈ ਗਿਆ ਸਾਰਾ, ਉਹ ਪੇਟ ਸਾਰਾ ਵਿਚਾਰੇ ਦਾ ਪਾੜਤਾ ਤੇ ਉੱਥੇ ਟਾਇਰ ਪਾੜ ਗਿਆ ਗੱਡੀ ਦਾ, ਉਵੇਂ ਰਿਮ ਤੇ ਹੀ ਉਹ ਗੱਡੀ ਘਰੇ ਜਾ ਵੜੀ। ਟਰੇਸ ਕਰ ਲਈ ਲੋਕਾਂ ਨੇ, ਘਰ ਤੱਕ ਚਲੇ ਗਏ, ਆਰਸੀ ਆ ਗਈ, ਸਤੀਸ਼ ਕੁਮਾਰ ਨਾਂ ਦਾ ਕੋਈ ਜਿਹਦੀ ਗੱਡੀ ਆ। ਤੇ ਪਤਾ ਨਹੀਂ ਕਿਉਂ ਯਾਰ ਬਾਈ ਯਾਰ 24 ਘੰਟੇ ਹੋ ਗਏ ਬੰਦੇ ਵਿਚਾਰੇ ਯਾਰ ਸ਼ਿਸ਼ਕਾਰ ਦੀ ਥਾਂ ਲਾਸ਼ ਇੱਥੇ ਯਾਰ ਲਾਸ਼ ਤੇ ਬੰਦੇ ਨਾਰੇ ਲਾਜੇ, ਇਦੋਂ ਮਾੜਾ ਕੀ ਹੋਣਾ ਸਾਡੇ ਸਮਾਜ ਵਾਸਤੇ ਯਾਰ।
ਕਿੰਨੀ ਕੁ ਉਮਰ ਸੀ ਮੁੰਡੇ ਦੀ?
ਕਰੀਬ 21 ਸਾਲ ਦਾ, 21 22 ਸਾਲ ਦਾ, 22 ਦਾ ਨਹੀਂ ਸੀ, ਘੱਟ ਸੀ 22 ਤੋਂ ਵੀ।
ਕਿੱਥੋਂ ਕਿੱਥੋਂ ਜਾ ਰਿਹਾ ਸੀ?
ਕੌਣੀ ਪਿੰਡ ਤੋਂ ਆਇਆ ਸੀਗਾ ਜੀ।
ਅੱਛਾ, ਕੰਮ ਜਾ ਰਿਹਾ, ਮੁਕਤਸਰ ਜਾ ਰਿਹਾ ਸੀ।
ਆਹ ਮੁਕਤਸਰ ਹੀ ਕੰਮ ਧੰਦੇ ਆਪਦੇ ਬਾਈ, ਪੜ੍ਹਾਈ ਦੇ ਜਵਾਕਾਂ ਨੂੰ ਆਉਣਾ ਹੀ ਪੈਂਦਾ।
ਕਿੰਨੇ ਕੁ ਵਜੇ ਦੀ ਘਟਨਾ ਹੈ?
ਕੱਲ ਕਰੀਬ ਕੋਈ 5:30 6 ਵਜੇ ਦੀ ਬਾਈ।
ਅੱਛਾ, ਤੇ ਪੁਲਿਸ ਮੁਲਾਜ਼ਮ ਨਾਲ ਗੱਲ ਨਹੀਂ ਬਾਤ ਨਹੀਂ ਹੋਈ ਵੀ ਕੀ ਕਾਰਵਾਈ ਨਹੀਂ
ਉਹ ਬਥੇਰਾ ਬਾਈ ਯਾਰ, ਮੈਂ ਤਾਂ ਹੈਰਾਨੀ ਆ ਯਾਰ 21ਵੀਂ ਸਦੀ 'ਚ ਯਾਰ ਬਾਈ ਯਾਰ ਕਿਹੜਾ ਸਾਡਾ ਲੋਕਤੰਤਰ ਲਾਹਨਤ ਆ ਯਾਰ। ਅਸੀਂ ਡੇਢ ਘੰਟਾ ਇੱਥੇ ਚੌਂਕ 'ਚ ਨਹੀਂ ਆਇਆ ਕੋਈ ਪੁਲਿਸ ਵਾਲਾ ਵੇਖਣ ਵੀ ਬੰਦੇ ਰੋਕੀ ਕਾਹਤੋਂ ਬੈਠੇ ਆ। ਸਾਡਾ ਮੇਨ ਚੌਂਕ ਆ, ਮੇਨ ਰੋਡ ਆ ਯਾਰ, ਕੋਈ ਬੰਦਾ ਪੁਲਿਸ ਵਾਲਾ ਵੇਖਣ ਨਹੀਂ ਆਇਆ, ਕੋਈ ਬੰਦੇ ਧਰਨਾ ਦੇਈ ਬੈਠੇ। ਤੇ ਕਿਸੇ ਨੂੰ ਇਦੋਂ ਤਾਂ ਮਾੜੀ ਮੈਂ ਸਮਝਦਾ ਨਹੀਂ ਬਾਈ ਯਾਰ, ਕਿਸੇ ਨੂੰ ਆਪਦੇ ਪੁੱਤ ਤੇ ਯਾਰ ਚਲੋ ਉਹ ਬਹੁਤ ਮਾੜੀ ਗੱਲ, ਉਦੋਂ ਅਗਲੀ ਮਾੜੀ ਯਾਰ ਧਰਨਾ ਦੇਣਾ ਪਵੇ ਹਨਾ।
ਕੀ ਹੁਣ? ਹੂੰ ਹੂੰ
ਸ਼ਿਸ਼ਕਾਰ ਰੋਕੀ ਬੈਠੇ ਵੀ ਧਰਨੇ ਦੇਣ ਤੋਂ ਬਾਅਦ ਬਾਈ ਯਾਰ ਪਤਾ ਨਹੀਂ।
ਨਹੀਂ, ਕਾਰ ਦਾ ਪਤਾ ਲੱਗ ਗਿਆ ਵੀ ਕਿਹੜੇ ਬੰਦੇ ਦੀ ਸੀਗੀ ਜੀ?
ਬਿਲਕੁਲ ਕਾਰ ਦਾ ਪਤਾ ਲੱਗ ਗਿਆ ਸਾਰਾ, ਉਹਦੀ
ਕਿਹੜੀ ਕਾਰ ਸੀਗੀ?
ਕੋਈ ਸਕੋਡਾ ਗੱਡੀ ਆ ਸ਼ਾਇਦ ਹੈ, ਮਰਸਡੀ ਆ, ਉਹਦੀ ਆਰਸੀ ਸਭ ਕੁਝ ਸਾਰਾ ਕੁਝ ਆ ਗਿਆ।
ਅੱਛਾ।
ਸਤੀਸ਼ ਸ਼ਾਇਦ ਕੁਮਾਰ ਕੀ ਸ਼ਾਇਦ ਉਹਦਾ ਨਾਂ ਹੈ।
ਅੱਛਾ ਜੀ।
ਉਹਦੇ ਘਰ ਤੱਕ ਜਾ ਵੜੀ ਜਦੋਂ ਟਾਇਰ ਤੋਂ ਬਿਨਾਂ ਰਿਮ ਤੇ ਗੱਡੀ ਗਈ, ਉਹਦੇ ਘਰ ਤੱਕ ਲੀਹਾਂ ਜਾ ਵੜੀਆਂ। ਉਹ ਘਰੇ ਟਾਇਰ ਬਦਲੀ ਜਾਂਦੇ ਦੀ ਵੀਡੀਓ ਬਣਾ ਲੈਂਦੇ ਮੁੰਡਿਆਂ ਨੇ ਯਾਰ, ਕੋਈ ਲੋਕਲ ਪੇਟ ਨਹੀਂ ਰਹੀ ਗੱਲ।
ਕੀ ਮੰਗ ਕੀ ਕਰਦੇ ਹੋ ਹੁਣ?
ਕੀ ਮੰਗ ਬਈ ਯਾਰ ਦੱਸੀਏ ਹੁਣ ਇਦੋਂ ਪੁਲਿਸ ਦੋ ਅੱਖਰ ਵੀ ਨਹੀਂ ਲਿਖ ਸਕੀ ਯਾਰ।
ਹੁਣ ਆਈ ਪੁਲਿਸ ਇੱਥੇ ਹੁਣ ਜਦੋਂ ਧਰਨਾ ਲੱਗਿਆ?
ਆ ਪੁਲਿਸ ਆਈ ਐਵੇਂ ਬਾਈ ਯਾਰ, ਪਤਾ ਨਹੀਂ ਕਿਹਦਾ ਨਾਂ, ਗੁਰਪਿਆਰ ਸਿੰਘ ਕੌਣ ਨਰੰਗ ਕਲੋਨੀ ਤੋਂ, ਉਹਦਾ ਨਾਂ ਲਿਖੀ ਫਿਰਦੇ ਆ। ਉਹਦਾ ਵਿਚਾਰਾ ਪਤਾ ਨਹੀਂ ਕੌਣ ਗਰੀਬ ਦੀ ਬਾਂਹ ਫੜ ਲਈ ਹੋਣੀ ਆ ਜਾਂ ਕੋਈ ਹੈਵੀ ਡਰਾਈਵਰ ਲਾਇਸੈਂਸ ਵਾਲਾ ਹੋਣਾ ਹੈ ਨਾ।
ਕੀ ਕਹਿੰਦੇ, ਪਰਚਾ ਕੱਟਤਾ?
ਨਹੀਂ, ਅਨਨੋਨ ਹੀ ਕੀਤਾ ਸੀ, ਪਰ ਹੁਣ ਐਵੇਂ ਵੀ ਅਸੀਂ ਉਹਦੇ ਤੇ ਕਰਾਂਗੇ ਜੀ ਫਲਾਣਾ, ਉਹਦੇ ਤੇ ਕਾਹਤੋਂ ਕਰੋਗੇ?
ਅੱਛਾ ਜੀ।
ਜਿਹਦੇ ਜਿਹਦੇ ਨਾਂ ਦੀ ਆਰਸੀ ਆ ਉਹਦੇ ਘਰੇ ਗੱਡੀ ਜਾਵੜੀ, ਕੋਈ ਤੀਜੀ ਤਾਂ ਗੱਲ ਤਾਂ ਬਾਈ ਰਹੀ ਨਹੀਂ ਨਾ।
ਕੀ ਲੱਗਦਾ ਹੈ ਵੀ ਕਾਰਵਾਈ ਸਹੀ ਢੰਗ ਨਾਲ ਨਹੀਂ ਕੀਤੀ ਜਾ ਰਹੀ?
ਜਮ੍ਹਾਂ ਕਰਾਵਾਂਗੇ ਬਾਈ।
ਬੱਚੇ ਨੂੰ ਉਹਨੂੰ ਬੰਦੇ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ? ਜਿਹੜੇ ਬੰਦੇ ਦੀ ਕਾਰ ਨਹੀਂ ਨਹੀਂ, ਜਿਹੜੇ ਬੰਦੇ ਦੀ ਕਾਰ ਸੀ, ਤੁਹਾਨੂੰ ਕੀ ਲੱਗਦਾ ਉਹਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ?
ਮੁੰਡੇ ਤੇ ਡੈਥ ਹੋ ਗਈ ਬਾਈ। ਬਾਈ ਕਸਰ ਹਜੇ ਉਸ ਗੱਲ ਦੀ ਯਾਰ, ਉਹਦੀ ਗੱਲ ਹੀ ਨਹੀਂ ਸੀ ਕੋਈ, ਪਰਿਵਾਰ ਨੇ ਕੋਈ ਵਿਵਾਦ 'ਚ ਥੋੜੀ ਪੈਣਾ ਚਾਹੁੰਦਾ ਸੀ, ਚਾਹੇ ਉਹ ਵੈਸੇ ਹੀ ਚੱਲ ਕੇ ਸਮਾਜਿਕ ਤੌਰ ਤੇ ਆਉਂਦੇ, ਵੈਸੇ ਚੱਕਣ ਦਾ ਉੱਥੇ ਹੱਕ ਬਣਦਾ ਸੀ ਤੇ ਐਕਸੀਡੈਂਟ ਹੋਇਆ, ਸ਼ਾਇਦ ਵਿਚਾਰਾ ਉਹ ਮੁੰਡੇ ਦੀ ਜਾਨ ਹੀ ਬਚ ਜਾਂਦੀ ਬਾਈ। ਕਿੱਲਾ 2 ਕਿੱਲੇ ਦਾ ਧੂ ਕੇ ਲੈ ਗਿਆ ਗੱਡੀ ਦੇ ਨਾਲ।
ਕਿੰਨੇ ਭੈਣ ਭਰਾ ਸੀ?
ਇਹ ਤਿੰਨ ਬੇਟੇ ਆ ਬਾਈ ਦੇ ਪੱਪੂ ਦੇ।
ਕੀਤਾ ਹੋਇਆ ਪਿੰਡ ਵਾਸੀਆਂ ਨੇ ਕੁੜੀ ਦੇ, ਕੀ ਕਹਿਣਾ ਚਾਹੁੰਦੇ ਹੋ, ਕੀ ਕਾਰਨ ਹੈ?
ਇਹ ਜਿਹੜਾ ਮੁਕੱਦਮਾ ਦਰਜ ਹੋਇਆ ਸੀ, ਨਾਮਲੂਮ ਵਿਅਕਤੀ ਦੇ ਖਿਲਾਫ ਪਰਚਾ ਦਰਜ ਹੋਇਆ ਸੀ 304 ਦਾ। ਅੱਜ ਅਸੀਂ ਐਕ*ਸੀਡੈਂਟ ਕਰਨ ਵਾਲਾ ਦੋਸ਼ੀ ਜਿਹੜਾ ਫੜ ਲਿਆ, ਉਹ ਅਰੈਸਟ ਕਰ ਲਿਆ ਜੀ।
ਕਿੱਥੋਂ ਦਾ ਰਹਿਣ ਵਾਲਾ ਸੀ, ਕੌਣ ਸੀ ਜਿਹੜਾ?
ਸ਼੍ਰੀ ਮੁਕਤਸਰ ਸਾਹਿਬ ਦੇ ਰਹਿਣ ਵਾਲਾ ਜੀ।
ਕੀ ਨਾਮ ਹੈ ਜਿੰਦਾ?
ਹੁਣ ਇਹ ਲਿਖਾਉਂਦੇ ਆ ਜੀ, ਨਾਮਜ਼ਦ ਕਰਾਉਂਦੇ ਇਹ।
ਅਰੇ ਗੱਡੀ ਨੰਬਰ ਕੋਈ ਪਤਾ ਲੱਗਿਆ ਕਿਸੇ ਦਾ?
ਗੱਡੀ ਨੰਬਰ ਪਤਾ ਜੀ, ਗੱਡੀ ਨੰਬਰ ਲਿਖਾ ਦੇਣਾ, PB 30 U 2020 Mercedes
ਕਿਹੜੀ ਗੱਡੀ ਹੈ?
ਇੱਕ ਜੀ ਇਹ
car.
ਕਿੰਨੇ ਕਿੰਨੇ ਕਿੰਨੇ?
ਕਹਿੰਦੇ ਆ ਕਿ ਵੀ ਹੋਰ ਬੰਦੇ ਤੇ ਮਾਮਲਾ ਦਰਜ ਕੀਤਾ ਗਿਆ, ਵੀ ਉਹ ਬੰਦੇ ਤੇ ਨਹੀਂ ਕੀਤਾ ਗਿਆ ਜਿਹਦੀ ਗੱਡੀ ਸੀ ਉਹਦੇ।
ਉਹ ਤਾਂ ਹੁਣ ਜੇ ਇਹਨਾਂ ਨੂੰ ਨਹੀਂ ਤਸੱਲੀ ਤਾਂ ਜੀ ਫਿਰ ਅਸੀਂ ਇਹ ਜਿਹੜਾ ਬਿਆਨ ਲਿਖਾਉਂਦਾ ਉਹਦੇ ਮੁਤਾਬਕ ਅਸੀਂ ਕਾਰਵਾਈ ਕਰ ਰਹੇ ਹਾਂ ਜੀ।
ਹੁਣ ਕੀ ਸਹਿਮਤੀ ਬਣੀ ਹੈ ਜੀ?
ਜੇ ਬਿਆਨ ਲਿਖਾਉਣਗੇ ਅਸੀਂ ਕਾਰਵਾਈ ਕਰ ਰਹੇ ਹਾਂ ਜੀ।
ਦੇ ਵਿੱਚ ਆ, ਠੀਕ ਆ, ਅਸੀਂ ਨਾ
ਜਨਾਬ ਦੇਖੋ, ਗੱਡੀ ਤੁਸੀਂ ਅਸੀਂ ਮੰਨ ਲਈ ਵੀ ਉਹਨੇ ਗੁਰਪਿਆਰ ਸਿੰਘ ਨੇ ਲੈ ਲਈ, ਪਰ ਆਪਦੇ ਘਰੇ ਉਹ ਸਤੀਸ਼ ਸਿੰਘ ਤੇ ਲੈ ਕੇ, ਸਤੀਸ਼ ਤੇ ਲੈ ਕੇ ਗਿਆ ਘਰੇ, ਤੇ ਸਤੀਸ਼ ਦੇ ਨਾਂ ਤੇ ਆਰਸੀ ਹੈ ਜੀ, ਤੇ ਕਾਰਵਾਈ ਸਤੀਸ਼ ਤੇ ਕਰੋ ਫਿਰ।
ਹਾਂਜੀ, ਉਹ ਵੀਰੇ ਮਾਲਕ ਤੇ ਜਿਹੜੇ ਉਹਦਾ ਐਫੀਡੇਵਿਟ
ਸਰ, ਜਿਹਦੇ ਨਾਮ ਤੇ ਗੱਡੀ ਆ ਹਨਾ, ਤੁਸੀਂ ਕਾਰਵਾਈ ਉਹਦੇ ਨਾਂ ਤੇ ਕਰੋ ਨਾ,
ਉੱਥੇ ਹੀ ਆ, ਸਤੀਸ਼ ਦੇ ਨਾਂ ਤੇ ਆਰਸੀ ਆ,
ਜਿਹੜੇ ਜਿਹੜੇ
ਹਨਾ?
ਸਤੀਸ਼ ਦੇ ਘਰੇ ਗੱਡੀ ਜਾਵੜੀ, ਟਾਇਰ ਲੈ ਗਏ,
ਬੰਦੇ ਨੇ ਐਕ*ਸੀਡੈਂਟ ਕੀਤਾ
ਮੇਰੀ ਗੱਲ ਸੁਣੋ, ਬਾਈ ਦੀ ਗੱਡੀ ਆ, ਮੈਂ
ਤੇ ਸਤੀਸ਼ ਤੇ ਕਾਰਵਾਈ ਕਰ ਦਿਓ।
ਮੇਰੀ ਗੱਲ ਸੁਣੋ, ਜਿਹਦੇ ਦੇਖੋ
ਲੈ ਜਾ ਕਿਸੇ ਪਾਸੇ।
ਨਹੀਂ ਜਨਾਬ, ਇਹ ਤਾਂ ਗੱਲ ਬਾਈ ਗੱਲ ਸੁਣੋ ਵੀ ਸਤੀਸ਼ ਦੇ ਨਾਂ ਦੀ ਆਰਸੀ ਆ ਤੇ
ਉਹ ਮੇਰੀ ਸੁਣੋ ਗੱਲ ਧਿਆਨ ਨਾਲ ਯਾਰ। ਨਿੰਦਰ ਕਿੱਧਰ ਗਿਆ?
ਬਿਲਕੁਲ ਗਲਤ ਆ ਸਰ ਤੁਹਾਡੀ ਗੱਲ।
ਸਤੀਸ਼ ਦੇ ਨਾਂ ਤੇ ਸਤੀਸ਼ ਦੇ ਘਰੇ ਗੱਡੀ ਜਾਵੜੀ, ਤੇ ਫਿਰ ਰਹਿ ਕੀ ਗਿਆ?
ਇਹ ਸਰਪੰਚ ਸਾਹਿਬ ਧੱਕਾ ਕਰ ਰਿਹਾ ਹੁਣ।
ਨਹੀਂ, ਫਿਰ ਕੋਈ ਰਹਿ ਹੀ ਨਹੀਂ ਗਿਆ,
ਫਿਰ ਤਾਂ ਰਹਿ ਹੀ ਨਹੀਂ ਗਿਆ।
ਉਹਨਾਂ ਤੇ।
ਫਿਰ ਕੀ ਨਾਮ?
ਮੇਰਾ ਨਾਮ ਬਲਜਿੰਦਰ ਸਿੰਘ ਹੈ ਜੀ, ਪਿੰਡ ਕੌਣੀ ਹੈ ਜੀ। ਘਟਨਾ ਵੀਰ, ਮੇਰਾ ਛੋਟਾ ਵੀਰ ਹੈ, ਤਾਏ ਦਾ ਲੜਕਾ, ਕੱਲ ਪਿੰਡੋਂ ਆਇਆ ਸੀ, ਆਪਣੇ ਕੋਈ ਕੰਮ ਦੇ ਲਈ ਮੁਕਤਸਰ ਆਇਆ ਸੀ ਤੇ ਉਹ ਜਦ ਵਾਪਸੀ ਜਾ ਰਹੇ ਸੀ, ਅੱਗੋਂ ਇੱਕ ਤੇਜ਼ ਗੱਡੀ ਆਈ ਤੇ ਉਹਨਾਂ ਨੇ ਓਵਰਟੇਕ ਕਰਦੇ ਹੋਏ ਤੇ ਉਹ ਮੋਟਰਸਾਈਕਲ ਤੇ ਦੋ ਬੰਦੇ ਸੀ, ਮੇਰਾ ਬ੍ਰਦਰ ਚਲਾ ਰਿਹਾ ਸੀ ਤੇ ਇੱਕ ਲੜਕਾ ਉਹਦੇ ਨਾਲ ਪਿੱਛੇ ਬੈਠਾ ਹੋਇਆ ਸੀ। ਉਹ ਐਕਸੀਡੈਂਟ ਹੋਇਆ ਉਹਨਾਂ ਦਾ ਪਿੱਛੇ ਵਾਲਾ ਲੜਕਾ ਉਛਲ ਕੇ ਥੋੜਾ ਸਾਈਡ ਤੇ ਜਾ ਡਿੱਗਿਆ, ਬਟ ਜੋ ਚਲਾ ਰਿਹਾ ਸੀ ਅਕਸ਼ੇ ਕੁਮਾਰ, ਉਹ ਗੱਡੀ ਦੇ ਵਿੱਚ ਚਪੇਟ 'ਚ ਆ ਗਿਆ ਤੇ ਉਹ ਗੱਡੀ ਉਹਨੂੰ ਘੜੀਸ ਕੇ ਕਾਫੀ ਦੂਰ ਤੱਕ ਲੈ ਕੇ ਗਈ। ਫਿਰ ਉਹ ਜਦੋਂ ਨਿਕਲਿਆ ਉਹਦੇ ਉੱਪਰੋਂ ਤੇ ਉਹ ਗੱਡੀ ਉਹਦੇ ਉੱਪਰ ਦੀ ਨਿਕਲ ਕੇ ਚਲੇ ਗਈ ਔਰ ਬੰਦਾ ਉੱਥੇ ਹੀ ਜਗ੍ਹਾ ਤੇ ਡੈੱਡ ਹੋ ਗਿਆ। ਤੇ ਕੱਲ੍ਹ ਦੇ ਲੈ ਕੇ ਬੈਠੇ ਹੋਏ ਆ, ਪ੍ਰਸ਼ਾਸਨ ਵੱਲੋਂ ਹਾਲੇ ਤੱਕ ਕੋਈ ਉਹਦੀ ਕਾਰਵਾਈ ਨਹੀਂ ਹੋ ਰਹੀ। ਕੱਲ੍ਹ ਦੇ ਉਸੇ ਚੱਕਰ 'ਚ ਅਸੀਂ ਬੈਠੇ ਹਾਂ, ਹਾਲੇ ਤੱਕ ਕੋਈ ਪੋਸਟਮਾਰਟਮ ਵੀ ਨਹੀਂ ਕਰਵਾਇਆ ਇਸੇ ਚੱਕਰ 'ਚ ਅਸੀਂ।
ਕਿੰਨੇ ਕੁ ਵਜੇ ਦੀ ਘਟਨਾ ਹੈ?
ਇੱਕ ਘਟਨਾ ਵੀਰ ਜੀ ਕੱਲ੍ਹ 5:30 6 ਵਜੇ ਦੇ ਲਮਸਮ ਹੋਈ ਆ, ਬਸ ਸਾਨੂੰ ਪਤਾ ਲੱਗਿਆ 6 6:30 ਵਜੇ, ਕਿਉਂਕਿ ਉਹ ਮੁੰਡੇ ਦੀ ਉਮਰ 23 24 ਸਾਲ ਸੀਗੀ ਜੀ।
ਕਿੰਨੀ ਕੁ ਉਮਰ ਸੀ ਮੁੰਡੇ ਦੀ?
ਉਹ ਤੋਂ ਬੰਦਾ ਮਾਰ ਕੇ ਹਿੱਟ ਐਂਡ ਰਨ the case ਬਣਦਾ ਹੀ, ਸਿੱਧਾ ਸਿੱਧਾ ਛੱਡ ਕੇ ਭੱਜ ਗਿਆ ਬੰਦੇ ਨੂੰ, ਇਵਨ ਕਿ ਥਾਂ 'ਤੇ ਡੈੱਡ ਹੋ ਗਿਆ। ਫਿਰ ਉਹਨਾਂ ਨੂੰ ਕੀ ਚੱਕਿਆ ਵੀ ਨਹੀਂ। ਫਿਰ ਐਂਬੂਲੈਂਸ ਜਦੋਂ ਲੋਕਾਂ ਨੇ ਦੇਖਿਆ, ਉਹਨੂੰ ਬੁਲਾਇਆ, ਫਿਰ ਜਦੋਂ ਲੈ ਕੇ ਆਏ ਉਦੋਂ ਤੱਕ ਡਾਕਟਰ ਨੇ ਵੀ ਜਵਾਬ ਦਿੱਤਾ ਵੀ।
ਤੇ ਇਹਦਾ ਕੋਈ ਪੁਲਿਸ ਅਧਿਕਾਰੀ ਦੇ ਨਾਲ ਕੋਈ ਗੱਲਬਾਤ ਨਹੀਂ ਹੋਈ ਕੱਲ੍ਹ ਦੀ ਤੁਹਾਡੀ? ਕੀ ਭਰੋਸਾ ਦਿੱਤਾ?
ਪੁਲਿਸ ਅਧਿਕਾਰੀਆਂ ਨਾਲ ਹੀ ਸੁਬਾਹ ਦੇ ਲੱਗੇ ਪਏ ਹਾਂ ਅਸੀਂ। ਇਹਨਾਂ ਨੂੰ ਜਗ੍ਹਾ ਜਗ੍ਹਾ ਇਹਨਾਂ ਨੇ ਇਵਨ ਕਿ ਸਾਡੇ ਦੇ ਉੱਤੇ ਆਏ, ਪੁੱਛਿਆ ਕੀ ਹੋਈ ਕਾਰਵਾਈ, ਬਸ ਬਿਆਨ ਲਏ। ਜਿਹੜਾ ਬੰਦਾ ਕੱਲ੍ਹ ਬਚਿਆ, ਉਹਦੀ ਸਿਰਫ ਲੱਤ ਹੀ ਟੁੱਟੀ ਹੈ। ਉਹਨੂੰ ਤੋਂ ਪੁੱਛਿਆ, ਉਹ ਕਹਿੰਦਾ ਵੀ ਮੈਨੂੰ ਕੁਝ ਯਾਦ ਨਹੀਂ, ਗੱਡੀ ਪਿੱਛੋਂ ਆਈ ਆ। ਪਰ ਹੁਣ ਉਹ ਜਿਵੇਂ ਇੱਕ ਵਾਰੀ ਐਕਸੀਡੈਂਟ ਦੇ ਵਿੱਚ ਬੰਦੇ ਨੂੰ ਯਾਦ ਨਹੀਂ ਰਹਿੰਦਾ, ਪਰ ਹੌਲੀ ਹੌਲੀ ਯਾਦ ਆਇਆ। ਉਹਨੇ ਦੱਸਿਆ ਗੱਡੀ ਬਾਰੇ ਕਿ ਗੱਡੀ ਮਰਸੀਡੀਜ਼ ਬੈਂਜ ਨਾਮ ਦੀ ਗੱਡੀ ਆ, ਮੁਕਤਸਰ ਦੇ ਵਿੱਚ ਗਿਣਵੀਆਂ ਚੁਣਵੀਆਂ ਹੀ ਦੋ ਤਿੰਨ ਗੱਡੀਆਂ। ਉਹਨੇ ਨੰਬਰ ਵੀ ਦੱਸਿਆ ਗੱਡੀ ਦਾ, PB 30 number ਹੈ ਜੀ, PB 30 U 2020 number ਆ ਗੱਡੀ ਦਾ, ਮੁਕਤਸਰ ਦੇ ਵਿੱਚ ਹੀ ਆ। ਅਸੀਂ ਸਵੇਰ ਦੇ ਗੱਡੀ ਟਰੈਕ ਕਰਦੇ ਫਿਰਦੇ ਹਾਂ, ਦੇਖ ਲਿਆ CCTV ਦੇ ਵਿੱਚ ਵੇਖਿਆ ਵੀ ਇਹ ਗੱਡੀ ਨੂੰ, ਅਸੀਂ ਦਿਖਾਇਆ ਵੀ ਹੈ ਲਿਜਾ ਕੇ। ਪੁਲਿਸ ਵੱਲੋਂ ਕੋਈ ਵੀ ਸਾਡੇ ਨਾਲ ਕੋਈ ਸਹਾਇਤਾ ਨਹੀਂ ਹੈ। ਅਸੀਂ ਜਾ ਕੇ ਦਿਖਾ ਦਿੰਨੇ ਆ, ਆਹ ਜਗ੍ਹਾ ਜੀ, ਇੱਥੇ ਗੱਡੀ ਖੜੀ ਆ, ਇੱਥੋਂ ਦੇਖ ਲਓ, ਆ ਕੇ ਦੇਖ ਲੈਂਦੇ ਆ। ਆ ਕੇ ਅਹਿਸਾਨ ਕੀਤਾ ਸਾਡੇ ਤੇ ਵੀ ਅਣਪਛਾਤੇ ਲੋਕਾਂ ਦੇ ਪਰਚਾ ਕੱਟੀ ਬੈਠੇ ਆ ਸੁਬਾਹ ਦੇ, ਸਾਨੂੰ ਕੋਈ ਰਿਸਪੌਂਸ ਨਹੀਂ ਦੇਈ ਜਾਂਦੇ। ਸਾਨੂੰ ਕਹਿ ਦਿੰਦੇ ਆ ਕਾਰਵਾਈ ਚੱਲੀ ਜਾਂਦੀ ਹੈ। ਸੁਬਾਹ ਦੇ ਸਾਨੂੰ ਕਹਿ ਰਹੇ ਆ ਜੀ ਘੰਟੇ ਘੰਟੇ ਤੱਕ ਤੁਹਾਨੂੰ ਅਸੀਂ ਘੰਟੇ 'ਚ ਬੰਦਾ ਲੱਭ ਕੇ ਦੇ ਦਾਂਗੇ, ਘੰਟੇ 'ਚ ਬੰਦਾ ਲੱਭ ਕੇ ਦੇ ਦਾਂਗੇ, ਪਰ ਕੋਈ ਕਾਰਵਾਈ ਨਹੀਂ ਆਈ। ਸਾਨੂੰ ਬਸ ਇਹੀ ਕਹਿ ਛੱਡਦੇ ਵੀ ਹਾਂ ਅਸੀਂ ਲੱਭ ਰਹੇ ਹਾਂ ਬੰਦਾ। ਅਣਪਛਾਤੇ ਲੋਕ ਕਦੇ ਲੱਭਦੇ ਤਾਂ ਹੈ ਨਹੀਂ ਜੀ। ਇਹਨਾਂ ਨੇ ਅਣਪਛਾਤੇ ਲੋਕਾਂ ਦੇ ਪਰਚਾ ਕੱਟ ਰੱਖਿਆ। ਹੁਣ ਵੀ ਕਹਿੰਦੇ ਹਾਲੇ ਕੋਈ ਪੜਤਾਲ ਚੱਲੀ ਜਾਂਦੀ, ਤੁਹਾਨੂੰ ਦੱਸ ਦਾਂਗੇ। ਹੁਣ ਵੀ ਸਾਨੂੰ ਆਖੀ ਜਾਂਦੇ ਵੀ ਕੱਲ੍ਹ ਤੱਕ ਦਾ ਸਾਨੂੰ ਟਾਈਮ ਦਿਓ। ਇਸੇ ਚੱਕਰ 'ਚ ਹੁਣ ਬੈਠੇ ਹਾਂ ਜੀ ਸਾਰੇ। ਅਸੀਂ ਸੰਸਕਾਰ ਵੀ ਨਹੀਂ ਕਰ ਰਹੇ ਬੱਚੇ ਦਾ, ਕੱਲ੍ਹ ਦਾ ਪੋਸਟਮਾਰਟਮ ਵੀ ਨਹੀਂ ਹੋਇਆ ਉਹਦਾ ਹਾਲੇ। ਜਿੰਨਾ ਚਿਰ ਸਾਨੂੰ ਇਨਸਾਫ ਨਹੀਂ ਮਿਲਦਾ, ਓਨਾ ਚਿਰ ਕੁਝ ਵੀ ਨਹੀਂ ਹੋਣਾ ਜੀ। ਸਭ ਲੋਕ ਐਕ*ਸੀਡੈਂਟ ਹੋਇਆ ਸਰ ਕੱਲ੍ਹ ਸ਼ਾਮ ਨੂੰ।
ਇਹ ਐਕਸੀਡੈਂਟ ਹੋਇਆ ਕਿੱਥੇ? ਹੋਇਆ ਕਿੱਥੇ, ਕਿਹੜੀ ਜਗ੍ਹਾ ਤੇ ਹੋਇਆ?
ਹੋਇਆ ਮੁਕਤਸਰ ਰੋਡ ਤੇ, ਮੁਕਤਸਰ ਬਠਿੰਡਾ ਰੋਡ ਤੇ, ਉੱਥੇ ਥਾਂਦੇ ਵਾਲਾ ਚੌਂਕ ਦੇ, ਥਾਂਦੇ ਵਾਲਾ ਰੋਡ ਤੇ ਜਾ ਕੇ ਸੂਆ ਪੈਂਦਾ, ਸੂਏ ਕੋਲੇ ਜਾ ਕੇ ਹੋਇਆ ਐਕ*ਸੀਡੈਂਟ।
ਸੀਸੀਟੀਵੀ ਤੁਸੀਂ ਲੱਭੀ ਸੀ ਜਾਂ ਪੁਲਿਸ ਨੇ ਲੱਭੀ?
ਸੀਸੀਟੀਵੀ ਕਿਸੇ ਨੇ ਇਹਨਾਂ ਨੇ ਕੁਝ ਨਹੀਂ ਲੱਭੀ। ਅਸੀਂ ਖੁਦ ਹੀ ਸਵੇਰ ਦੇ 8-9 ਵਜੇ ਦੇ ਲੱਗੇ ਪਏ ਆ ਜੀ। ਆਹ ਚੌਂਕ 'ਚ ਖੜੇ ਆ, ਚੌਂਕ 'ਚੋਂ ਲੋਕਾਂ ਤੋਂ ਪਤਾ ਕੀਤਾ ਗੱਡੀ ਬਾਰੇ।
ਆ ਵੀਡੀਓ ਵੀਡੀਓ ਵਿਖਾ, ਸੀਸੀਟੀਵੀ ਫੁਟੇਜ।
ਸੀਸੀਟੀਵੀ ਆਹ ਦੇਖੋ ਤੁਸੀਂ ਵੀਡੀਓ ਵੀ ਅਸੀਂ ਖੁਦ ਲੱਭ ਕੇ ਲੈ ਕੇ ਆਏ ਆ, ਜਾ ਜਾ ਕੇ ਦੁਕਾਨਾਂ ਤੋਂ ਜਿੱਥੇ ਜਿੱਥੇ ਸਾਨੂੰ ਕੈਮਰੇ ਮਿਲੇ ਆ, ਜਾ ਕੇ ਉੱਥੋਂ ਦੇਖ ਕੇ ਆਏ ਆ। ਗੱਡੀ ਦੇ ਇੰਨੀ ਕੀ ਬੰਦੇ ਦੀ ਦਾਰੂ ਪੀਤੀ ਹੋਈ ਸੀ, ਉਹਨੂੰ ਇਹ ਨਹੀਂ ਪਤਾ ਲੱਗਿਆ ਵੀ ਗੱਡੀ ਦਾ ਟਾਇਰ ਮੱਚ ਗਿਆ ਉਹਦਾ, ਵੀਲ ਦੇ ਉੱਤੋਂ ਹੀ ਉਹ ਗੱਡੀ ਉੱਥੋਂ ਲੈ ਕੇ ਆਇਆ ਬੰਦਾ, ਗਲੀ ਦੇ ਵਿੱਚ ਉਵੇਂ ਗੱਡੀ ਵਾੜਤੀ ਉਹਨੇ,
ਉੱਥੋਂ 2 ਫੁੱਟ ਉੱਚੀ ਖੜੀ ਆ, ਉਹਦੇ ਉੱਤੇ ਚੜਾਇਆ।
ਜਿੱਥੇ ਗੱਡੀ ਰੁਕੀ ਆ ਸਾਰੀ ਸਾਡੇ ਕੋਲ ਸੀਸੀਟੀਵੀ ਆ।
ਟਾਇਰ ਵੀਲ ਉਵੇਂ ਦਿਖਦੇ ਉਹਦੇ।
ਨਹੀਂ, ਇਹ ਤਾਂ ਮਗਰ
ਇਹਦੇ ਤੋਂ ਬਾਅਦ ਚ ਗੱਡੀ ਤੁਹਾਨੂੰ ਦਿਖੂਗੀ ਜੀ।
ਉਹ ਬੰਦਾ ਇੰਨੀ ਕੁ ਦਾਰੂ ਪੀਤੀ ਹੋਇਆ ਸੀ, ਉਹਨੂੰ ਕੋਈ ਹੋਸ਼ ਨਹੀਂ ਸੀ।
ਦਿਖਾਈ ਚੱਲ, ਵੀਡੀਓ ਦਿਖਾਓ।
ਉਹ ਗੱਡੀ ਵਾਲੀ ਵੀਡੀਓ।
ਕਾਂ ਕਰਕੇ ਵਿਖਾ ਦੇ।
ਕਿਹੜੀ ਗੱਡੀ ਆ ਜਿਹੜੀ?
ਗੱਡੀ ਆਊਗੀ, ਕੋਈ ਨਹੀਂ, ਕੱਢ ਜਾ।
ਕਾਂ ਕਰਦੇ ਕਾਂ ਇੰਡੀਆ ਤੇ ਸਾਰੇ ਦਿਖਾ ਦੇ ਰਹੇ ਸੀ।
ਅਸੀਂ ਜਗ੍ਹਾ ਜਗ੍ਹਾ ਜਾ ਕੇ ਦੁਕਾਨਾਂ ਤੇ ਦੇਖੀ ਜਾਂਦੇ ਗੱਡੀਆਂ, ਸਾਨੂੰ ਜਿੱਥੋਂ ਜਿੱਥੋਂ ਲੋਕੇਸ਼ਨ ਮਿਲੀ ਜਾਂਦੀ ਹੈ। ਕਈ ਹਸਪੀਟਲ ਦੇ ਗੇਟ 'ਚੋਂ ਦੇਖਿਆ, ਦੁਕਾਨਾਂ ਦੇ ਗੇਟ 'ਚੋਂ ਦੇਖਿਆ ਅਸੀਂ, ਗੱਡੀ ਉਵੇਂ ਦਿਖ ਰਹੀ ਹੈ ਜੀ ਜਿੱਥੇ ਜਾ ਕੇ ਗੱਡੀ ਖੜੀ ਆ।
ਟਾਇਰ ਟੁੱਟਿਆ ਆ, ਵੀਲ ਤੇ ਲਈ ਫਿਰਦਾ।
ਨਹੀਂ, ਆ ਚੱਲੀ, ਆ ਚੱਲੀ, ਉਹ ਰਹੀ ਗੱਡੀ, ਉਹ ਉੱਧਰ ਬਲਰ ਹੋ ਜਾਂਦੀ, ਬੰਦ ਹੋ ਜਾਂਦੀ।
ਬੰਦਾ ਤੇ ਆਏ ਸਰ, ਇੱਥੇ ਲਿਆਉਂਦੇ ਨਾ, ਸਾਰੇ ਲੋਕ ਬੈਠੇ ਆ ਇੱਥੇ। ਨਹੀਂ, ਸਾਨੂੰ ਵੀ ਦਿਖਾਓ।
ਗੱਡੀ ਦਾ ਮਾਲਕ ਆ ਤੇ ਕਿਹੜਾ ਗਰੀਬ ਫੜ ਕੇ ਦੇਤਾ?
ਭਰਾ ਮੇਰਾ ਮਰਿਆ ਸਰ, ਭਰਾ ਮੇਰਾ ਨੂੰ ਦੱਸੋ ਕੀ ਕਰਨਾ?
ਬੇਟਾ, ਮੇਰੀ ਗੱਲ ਉਹ ਬੇਟਾ ਮੇਰੀ ਸੁਣ, ਮੈਂ ਬੰਦਾ ਅਰੈਸਟ ਕਰ ਲਿਆ, ਮੈਂ ਬੰਦਾ।
ਕਰਦੇ ਕੀ ਆ ਤੁਸੀਂ? ਕੀ ਨਾਮ ਹੈ ਸਰ?
ਕੌਣ ਹੈ ਜੀ, ਕੌਣ ਹੈ ਜੀ ਉਹ?
ਬੰਦੇ ਦਾ ਕੀ ਨਾਮ ਹੈ ਜੀ?
ਕਿਹੜਾ?
ਜਿਹੜਾ ਤੁਸੀਂ ਅਰੈਸਟ ਕਰੀ ਬੈਠੇ ਆ।
ਉਹ ਯਾਰ।
ਸਰ, ਇੱਧਰ ਬੋਲੋਗੇ ਥੋੜਾ ਜਿਹਾ।
ਇੱਕ ਇੱਕ ਸਾਰੀ ਗੱਲ ਕਰੀ ਜਾਂਦੇ ਕੋਈ।
ਖੜ ਜਾ ਭਰਾਵਾ। ਇੱਕ ਮਿੰਟ, ਆਹ ਸੁਣ ਲਓ।